ਨਿਊਯਾਰਕ ਮੈਟਰੋ ਸਪੋਰਟਸ ਕਲੱਬ ਦੇ ਵੱਲੋਂ ਇੱਕ ਵਾਰੀ ਫੇਰ ਜਿਹੜੇ ਨਿਊਯਾਰਕ ਵਾਸੀ ਹੈਗੇ ਨੇ, ਜਿਹੜੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਪੰਜਾਬੀ ਖੇਡਾਂ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦੇ ਵਾਸਤੇ ਇੱਕ ਵਾਰ ਫੇਰ ਜਿਹੜਾ ਕਬੱਡੀ ਦੇ ਵੱਡੇ ਮੈਚ ਜਿਹੜੇ ਲੈ ਕੇ ਉਹ ਹਾਜ਼ਰ ਹੋਏ ਨੇ। ਤੇ ਇਸ ਵਾਰ ਜਿਹੜਾ ਇਹਨਾਂ ਮੈਚ ਨੂੰ ਨਾਸੂ ਕਾਉਂਟੀ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਹੈ, ਜਿੱਥੇ ਵੱਡੀ ਤਾਦਾਦ ਦੇ ਵਿੱਚ ਸਾਡਾ ਭਾਈਚਾਰਾ ਵਸਦਾ ਹੈ। ਖੁੱਲੀ ਗਰਾਊਂਡ ਦੇ ਵਿੱਚ ਫ੍ਰੀ ਪਾਰਕਿੰਗ ਹੈਗੀ ਹੈ, ਖਾਣ ਪੀਣ ਦਾ ਖੁੱਲੇ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ ਅਤੇ ਚੌਦਾਂ ਸਤੰਬਰ ਦਾ ਜਿਹੜਾ ਦਿਨ ਜਿਹੜਾ ਨਿਯਤ ਕੀਤਾ ਗਿਆ ਅਤੇ ਇਸ ਦਿਨ ਜਿਹੜੇ ਨੇ ਵੱਡੇ ਖਿਡਾਰੀ, ਜਿਹੜੇ ਨਾਮੀ ਖਿਡਾਰੀ ਨੇ ਕਬੱਡੀ ਦੇ, ਉਹ ਆਪਣੇ ਇੱਥੇ ਨਾਸੂ ਕਾਉਂਟੀ ਦੇ ਵਿੱਚ ਜਿਹੜੇ ਨੇ ਇਹਨਾਂ ਦੇ ਮੈਚ ਦੇ ਵਿੱਚ ਜਿਹੜੇ ਨੇ ਆਪਣੇ ਜੋਹਰ ਜਿਹੜੇ ਨੇ ਦਿਖਾਉਣਗੇ। ਸੋ ਨਾਲ ਨਾਲ ਅਸੀਂ ਜਿਹੜੇ ਆਰਗੇਨਾਈਜ਼ਰਸ ਹੈਗੇ ਨੇ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਕਿਸ ਤਰੀਕੇ ਦੇ ਪ੍ਰਬੰਧ ਇਸ ਵਾਰ ਕੀਤੇ ਗਏ ਨੇ ਅਤੇ ਕੀ ਕੀ ਇਸ ਵਾਰ ਜਿਹੜਾ ਨਵਾਂ ਇਸ ਕੱਪ ਦੇ ਵਿੱਚ ਜਿਹੜਾ ਹੈ ਕਬੱਡੀ ਕੱਪ ਦੇ ਵਿੱਚ ਵੇਖਣ ਨੂੰ ਤੁਹਾਨੂੰ ਮਿਲੇਗਾ। ਅਤੇ ਖਾਸ ਤੌਰ ਤੇ ਕਿਉਂਕਿ ਸਾਡੇ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਇੱਥੇ ਐਨ ਆਰ ਆਈ ਹੈਗੇ ਨੇ, ਉਹਨਾਂ ਦੇ ਵੱਲੋਂ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਕੁਝ ਇਹੋ ਜਿਹੀਆਂ ਨਿਸ਼ਾਨੀਆਂ ਪਲੇਅਰ ਨੂੰ ਜਿਹੜੀਆਂ ਦਿੱਤੀਆਂ ਜਾਣ ਜਿਨ੍ਹਾਂ ਨੂੰ ਉਹ ਸਾਰੀ ਉਮਰ ਵੇਖ ਕੇ ਜਿਹੜਾ ਯਾਦ ਰੱਖਣ ਕਿ ਐਨ ਆਰ ਆਈ ਭਾਈਚਾਰਾ ਜਿਹੜਾ ਹੈਗਾ ਉਹਨਾਂ ਨੇ ਸਾਨੂੰ ਮਾਣ ਮੱਤਾ ਦਿੱਤਾ ਸੀ। ਤੇ ਇਸ ਵਾਰ ਫੋਰ ਟਰੈਕਟਰ ਜਿਹੜੇ ਨੇ ਇੱਕ ਜਾਫੀ ਨੂੰ ਦਿੱਤਾ ਜਾਏਗਾ ਅਤੇ ਇੱਕ ਰੇਡਰ ਨੂੰ ਜਿਹੜਾ ਇਨਾਮ ਦੇ ਵਜੋਂ ਜਿਹੜਾ ਦਿੱਤਾ ਜਾਏਗਾ। ਅਤੇ ਇਹ ਆਪਣੇ ਆਪ 'ਚ ਜਿਹੜੇ ਨੇ ਕਹਿ ਸਕਦੇ ਕਿ ਜਿਹੜੇ ਇੱਥੇ ਸਾਡੇ ਐਨ ਆਰ ਆਈ ਭਾਈਚਾਰੇ ਦੇ ਲੋਕ ਨੇ ਕਬੱਡੀ ਨੂੰ ਬਹੁਤ ਪਿਆਰ ਕਰਦੇ ਨੇ ਅਤੇ ਇਹ ਸੀਜ਼ਨ ਜਿਹੜਾ ਇੱਥੇ ਹੈਗਾ ਇਸ ਵਾਰ ਉਹ ਖਾਸ ਤੌਰ ਤੇ ਨਿਊਯਾਰਕ ਦੇ ਵਿੱਚ ਇਹ ਸੀਜ਼ਨ ਜਿਹੜਾ ਹੁਣ ਖੇਡਾਂ ਦਾ ਸੀਜ਼ਨ ਹੈ ਤੇ ਇਹਦੇ ਵਿੱਚ ਵੱਡੇ ਮੈਚ ਜਿਹੜੇ ਨੇ ਉਹ ਇਸ ਵਾਰ ਕਬੱਡੀਆਂ ਦੇ ਹੋਣਗੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਆਰਗੇਨਾਈਜ਼ਰਸ ਦੇ ਨਾਲ ਤੇ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਜੀ। ਹੈਗੀ ਆ ਅਤੇ ਖਾਸ ਤੌਰ ਤੇ ਜਿਹੜੀ ਅਸੀਂ ਅੱਜ ਜਗ੍ਹਾ ਦੇ ਉੱਤੇ ਖੜੇ ਹਾਂ, ਇੱਥੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਿਹੜਾ ਇੱਥੇ ਕ੍ਰਿਕਟ ਪ੍ਰੇਮੀਆਂ ਨੇ ਵੱਡੀ ਗਿਣਤੀ ਦੇ ਵਿੱਚ ਦੁਨੀਆ ਭਰ ਤੋਂ ਆ ਕੇ ਜਿਹੜਾ ਆਪਣੇ ਮੈਚਾਂ ਨੂੰ ਆਨੰਦ ਮਾਣਿਆ ਸੀ ਤੇ ਉਸੇ ਹੀ ਤਰਜ਼ ਦੇ ਉੱਤੇ ਹੁਣ ਪੰਜਾਬੀ ਵੀਰ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਨੇ ਉਸੇ ਹੀ ਤਰਜ਼ ਦੇ ਉੱਤੇ ਐਸੀ ਕਬੱਡੀ ਨੂੰ ਵੀ ਸੈਲੀਬ੍ਰੇਟ ਕਰਨਾ ਚਾਹੁੰਦੇ ਨੇ ਤੇ ਚਾਹੁੰਦੇ ਨੇ ਕਿ ਉਸੇ ਹੀ ਤਰਜ਼ ਦੇ ਉੱਤੇ ਜਿਹੜੇ ਨੇ ਖਾਸ ਤੌਰ ਤੇ ਨਿਊਯਾਰਕ ਅਤੇ ਨਾਲ ਦੀਆਂ ਜਿਹੜੀਆਂ ਸਟੇਟਾਂ ਨੇ ਉੱਥੋਂ ਜਿਹੜੇ ਕਬੱਡੀ ਨੂੰ ਪ੍ਰੇਮ ਕਰਨ ਵਾਲੇ ਲੋਕ ਨੇ ਉਹ ਆ ਕੇ ਕਬੱਡੀ ਦਾ ਆਨੰਦ ਮਾਣਨ। ਬਹੁਤ ਵੱਡੇ ਲੈਵਲ ਦਾ ਐਤਕੀ ਜਿਹੜਾ ਇੱਥੇ ਕਬੱਡੀ ਮੈਚ ਜਿਹੜੇ ਨੇ ਹੋਣ ਜਾ ਰਹੇ ਨੇ। ਤਾਂ ਦੌਲਤ ਸਿੰਘ ਵੀਰ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਐਡਾ ਵੱਡਾ ਸੋਚਿਆ, ਕਿਉਂਕਿ ਅਸੀਂ ਵੇਖਿਆ ਪਿੰਡਾਂ ਦੇ ਜਾਂ ਛੋਟੇ ਛੋਟੇ ਖੇਤਾਂ ਦੇ ਵਿੱਚੋਂ ਅਸੀਂ ਕਬੱਡੀ ਖੇਡਦੇ ਖੇਡਦੇ ਜਿਹੜੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਆਏ ਆ ਤੇ ਅੱਜ ਜਿਸ ਤਰ੍ਹਾਂ ਕਹਿੰਦੇ ਵਾਹਿਗੁਰੂ ਨੇ ਤੁਹਾਡੇ ਉੱਤੇ ਬਖਸ਼ਿਸ਼ ਵੀ ਕੀਤੀ ਹੈ, ਲੇਕਿਨ ਤੁਸੀਂ ਵੀ ਕਹਿ ਰਹੇ ਹੋ ਕਿ ਕਬੱਡੀ ਵੀ ਉਸੇ ਤਰੀਕੇ ਦੀ ਵੱਡੀ ਹੋਵੇ। ਕੀ ਲੱਗਦਾ ਜਦੋਂ ਐਡੇ ਵੀਰ ਆ ਕੇ ਜਿਹੜੇ ਸਹਿਯੋਗ ਕਰ ਰਹੇ ਨੇ?
ਦੇਖੋ ਜੀ, ਪਹਿਲਾਂ ਤਾਂ ਮੀਡੀਆ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸਾਰਾ ਸਾਡਾ ਸੰਦੇਸ਼ ਜਿਹੜਾ ਆ ਇਹ ਸਾਰੀ ਦੁਨੀਆ 'ਚ ਪਹੁੰਚਾਉਂਦੇ ਆ ਤੇ ਦੂਜਾ ਮੇਲੇ ਜਿਹੜੇ ਆ ਉਹ ਹਮੇਸ਼ਾ ਸੰਗਤ ਦੇ ਨਾਲ, ਭਰਾਵਾਂ ਦੇ ਨਾਲ ਤੇ ਬੰਦਿਆਂ ਦੇ ਸਹਿਯੋਗ ਨਾਲ ਹੁੰਦੇ ਆ ਤੇ ਸਾਨੂੰ ਬੜਾ ਮਾਣ ਆ ਵੀ ਨਿਊਯਾਰਕ ਦੇ ਵਿੱਚ ਹਰ ਬੰਦਾ ਸਾਨੂੰ ਸਹਿਯੋਗ ਦੇ ਰਿਹਾ।
ਜੀ।
ਜਿਹੜੇ ਵੀ ਬੰਦੇ ਕੋਲ ਆਪਾਂ ਗਏ ਆ ਉਹਨੇ ਕਿਹਾ ਵੀ ਠੀਕ ਆ, ਵਧੀਆ, ਤੁਸੀਂ ਵਧੀਆ ਕਰਾ ਰਹੇ ਆ, ਕਰਾਓ ਤੇ ਕੋਈ ਚੱਕਰ ਨਹੀਂ। ਹਰ ਬੰਦੇ ਨੇ ਕਿਸੇ ਨੂੰ ਕੋਈ ਉਹ ਕਹਿੰਦੇ ਗੱਲੇ ਕੋਈ ਨਹੀਂ, ਜੋ ਵੀ ਸਾਡੇ ਲਈ ਸੇਵਾ ਤੁਸੀਂ ਦੱਸੋ ਕਰਨ ਨੂੰ ਤਿਆਰ ਆ। ਤੇ ਅਸੀਂ ਜਾਣੀ ਕਿ ਗਰਾਊਂਡ ਬਹੁਤ ਵਧੀਆ ਆ ਤੇ ਬਾਕੀ ਟੋਨੀ ਮੁਲਤਾਨੀ ਦਾ ਤੇ ਰਜੀਵ ਭਾਈ ਦਾ, ਓਂਕਾਰ ਭਾਈ ਦਾ, ਕਾਲੇ ਜੰਡੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹਨੇ ਬਹੁਤ ਟਾਈਮ ਖਰਾਬ ਕਰਕੇ ਮਤਲਬ ਕੀਤਾ ਤੇ ਚਲੋ ਕਰਨ ਕਰਾਉਣ ਦੇ ਬਾਵਜੂਦ ਸਾਨੂੰ ਇਹ ਗਰਾਊਂਡ ਜਿਹੜੀ ਫਾਈਨਲ ਹੋ ਗਈ ਆ, ਗਰਾਊਂਡ ਸਾਨੂੰ ਮਿਲ ਗਈ ਆ ਤੇ ਉਹਨਾਂ ਦਾ ਬਹੁਤ ਬਹੁਤ thank you ਆ। ਤੇ ਬਾਕੀ ਵਧੀਆ ਗਰਾਊਂਡ ਆ, ਮੇਨ ਪਾਰਕਿੰਗ ਦੇ ਅੱਗੇ ਇਸ਼ੂ ਹੁੰਦੇ ਸੀ, ਵਧੀਆ ਪਾਰਕਿੰਗ ਆ। ਇੱਥੇ ਸਾਰੇ ਪਾਸੇ ਸੰਗਤ ਆਊਗੀ, ਕੁਈਨ ਚੋਂ ਵੀ, ਲੌਂਗ ਆਈਲੈਂਡ ਚੋਂ ਵੀ, ਸਾਰਾ ਕੁਛ ਆ। ਕਿਉਂਕਿ ਜਦੋਂ ਦੋ ਢਾਈ ਹਜ਼ਾਰ ਗੱਡੀ ਦੀ ਪਾਰਕਿੰਗ ਹੋਵੇ, ਕਿਸੇ ਬੰਦੇ ਨੂੰ ਮਤਲਬ ਇੱਧਰ ਉੱਧਰ ਲੱਭਣ ਦੀ ਲੋੜ ਨਹੀਂ, ਬੰਦਾ ਜਦੋਂ ਵੀ ਮਰਜ਼ੀ ਆਵੇ, ਬੰਦਾ ਗੱਡੀ ਲਾ ਕੇ ਆਪਣਾ ਮੈਚ ਦਾ ਇੰਜੋਏ ਕਰ ਸਕਦਾ।
ਜੀ।
ਬਾਕੀ ਟਾਪ ਤੋਂ ਟੌਪ ਦੇ ਪਲੇਅਰ ਆਏ ਆ, ਅਸੀਂ ਖੁਦ ਕਬੱਡੀ ਚ ਇਨਵੋਲਵ ਆ। ਸਾਡੀ ਫੈਡਰੇਸ਼ਨ ਜਿਹੜੀ ਆ ਥਰੂ ਆਊਟ ਤੇਰਾਂ, ਚੌਦਾਂ, ਪੰਦਰਾਂ ਮੇਲੇ ਅਮਰੀਕਾ ਦੇ ਵਿੱਚ ਕਰਾ ਰਹੀ ਆ, ਜਿਹਦਾ ਬਿੱਲਾ ਪ੍ਰਧਾਨ ਆ ਉਸ ਕਬੱਡੀ ਦਾ, ਤੇ ਬਾਕੀ ਅਸੀਂ ਵੀ ਉਹਦੇ ਮੈਂਬਰ ਆ, ਸਾਰੇ ਬੰਦੇ ਨਾਲ ਨੇ ਤੇ ਵਧੀਆ ਤਰੀਕੇ ਨਾਲ ਹੋਊਗਾ, ਯਾਨੀ ਕਿ ਟੌਪ ਤੋਂ ਟੌਪ ਦਾ ਪਲੇਅਰ ਆ ਰਿਹਾ। ਤੇ ਬਾਕੀ ਪ੍ਰੀਤ ਭਾਈ ਦਾ ਬਹੁਤ thank you ਆ ਕਿ ਜਿਹੜਾ ਬੰਦਾ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਟਰੈਕਟਰ ਦਾ ਐਲਾਨ ਕੀਤਾ, ਪਹਿਲੀ ਵਾਰੀ ਅਮਰੀਕਾ ਦੇ ਵਿੱਚ, ਪਹਿਲੀ ਵਾਰੀ ਹਿਸਟਰੀ 'ਚ ਹੋ ਰਿਹਾ, ਤੇ ਉਹਦੇ ਨਾਲ ਕੀ ਹੈ ਕਿ ਹੋਰ ਉਤਸ਼ਾਹ ਮਿਲਦਾ। ਬਾਕੀ ਰਵੀ ਭਾਈ, ਰਵੀ ਸੰਧੂ ਸਾਡੇ ਮੈਟਰੋ ਸਪੋਰਟਸ ਕਲੱਬ ਦੇ ਪ੍ਰਧਾਨ ਨੇ, ਜਗਜੀਤ ਭਾਈ ਸਾਡੇ ਉਹਦੇ ਚੇਅਰਮੈਨ ਨੇ, ਤੇ ਸਾਰਿਆਂ ਦਾ ਬੜਾ ਮਤਲਬ ਉਹ ਸਹਿਯੋਗ ਆ ਤੇ ਸਾਰੇ ਬੰਦੇ ਨਾਮੀ ਬੰਦੇ ਨੇ।
ਜੀ
ਸਾਡੇ ਮੈਟਰੋ ਦੇ ਜਿੰਨੇ ਬੰਦੇ ਆ, ਸਾਰੇ ਬਹੁਤ ਨਾਮੀ ਬੰਦੇ ਨੇ। ਟੋਨੀ ਮਲਤਾਨੀ ਹੋਇਆ, ਪ੍ਰੀਤ ਹੋਇਆ, ਕਾਲਾ ਜੰਡੀ ਹੋਇਆ, ਜਿੰਨੇ ਵੀ ਬੰਦੇ ਨੇ ਸਾਡੇ, ਅਮਰਜੀਤ ਸਾਰਾ ਕੰਸਟਰਕਸ਼ਨ ਤੋਂ, ਇਹ ਵੀ ਮਤਲਬ ਜਿੰਨੇ ਵੀ ਬੰਦੇ ਨੇ ਇੰਨਾ ਸਹਿਯੋਗ ਆ ਤੇ ਆਪਸ ਵਿੱਚ ਪੂਰਾ ਮਤਲਬ ਬੰਦਿਆਂ ਦਾ ਹੈਗਾ। ਤੇ ਅਸੀਂ ਟਰਾਈ ਕਰ ਰਹੇ ਹਾਂ ਵੀ ਸੰਗਤ ਆਵੇ, ਆ ਕੇ ਕਬੱਡੀ ਦਾ ਇੰਜੋਏ ਕਰੇ, ਤੇ ਅਸੀਂ ਵਧੀਆ ਤਰੀਕੇ ਨਾਲ ਮੇਲਾ ਕਰਾਉਣਾ ਚਾਹੁੰਦੇ ਹਾਂ, ਵਧੀਆ ਤੋਂ ਵਧੀਆ ਪਲੇਅਰ ਲਿਆਉਣਾ ਚਾਹੁੰਦੇ ਹਾਂ, ਡਿਸਪਲਿਨ ਰੱਖਣਾ ਚਾਹੁੰਦੇ ਹਾਂ ਤੇ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੋਊਗਾ। ਨੈਸੋ ਕਾਉਂਟੀ ਦੀ ਪੁਲਿਸ ਵੀ ਦਸ ਪੰਦਰਾਂ ਗੱਡੀਆਂ ਉਹਨੇ ਵੀ ਸਾਨੂੰ ਦੇਣੀਆਂ, ਪ੍ਰਾਈਵੇਟ ਸਿਕਿਉਰਿਟੀ ਵੀ ਹੋਊਗੀ।
ਜੀ
ਤੇ ਅਸੀਂ ਟਰਾਈ ਕਰ ਰਹੇ ਹਾਂ ਬੱਚਿਆਂ ਲਈ ਵੀ ਇੱਥੇ ਕੋਈ ਗੇਮਾਂ ਗੂਮਾਂ ਦਾ ਨਾਲ ਕੀਤਾ ਹੋਵੇ, ਝੂਲੇ ਲਾਏ ਜਾਣ ਤਾਂ ਕਿ ਲੇਡੀਜ਼ ਵੀ ਆਉਣ, ਉਹ ਬੱਚੇ ਵੀ ਇੰਜੋਏ ਕਰਨ, ਤਾਂ ਕਿ ਪਰਿਵਾਰਕ ਮੇਲਾ ਬਣੇ, ਇਹ ਨਾ ਇਕੱਲਾ ਹੋਵੇ ਕਿ ਮਤਲਬ ਇਕੱਲੀ ਕਬੱਡੀ ਆ।
ਕਬੱਡੀ।
ਅਸੀਂ ਪੂਰਾ ਮਤਲਬ ਟਰਾਈ ਕਰ ਰਹੇ ਹਾਂ ਵੱਧ ਤੋਂ ਵੱਧ ਸੰਗਤ ਨੂੰ ਇਕੱਠਾ ਕਰਕੇ ਉਹ ਕਰਨ ਦੀ।
ਇੱਕ ਜਿਹੜੇ ਤੁਸੀਂ ਨਾਮੀ ਗ੍ਰਾਮੀ ਜਿਹੜੇ ਪਹਿਲ ਆਪਣੇ ਕਬੱਡੀ ਦੇ ਖਿਡਾਰੀ ਆਪਾਂ ਦੁਨੀਆ ਭਰ ਤੋਂ ਲੈ ਕੇ ਆਉਂਦੇ ਰਹੇ ਆ, ਪਰ ਤੁਹਾਡੇ ਕਲੱਬ ਨੂੰ ਇਹ ਵੀ ਮਾਣ ਹਾਸਲ ਹੁੰਦਾ ਕਿ ਖਾਸ ਤੌਰ ਤੇ ਜਿਹੜੇ ਆਪਣੇ ਬੱਚੇ ਆ, ਸਾਡੇ ਆਪਣੇ ਧੀਆਂ ਪੁੱਤ, ਕੋਈ ਇੱਥੇ ਡਾਕਟਰੀ ਕਰ ਰਿਹਾ, ਕੋਈ ਇੰਜੀਨੀਅਰਿੰਗ ਕਰ ਰਿਹਾ, ਤੁਸੀਂ ਉਹਨਾਂ ਨੂੰ ਵੀ ਕਬੱਡੀ ਮੈਦਾਨ ਦੇ ਵਿੱਚ ਵਾੜਿਆ ਅਤੇ ਅੱਜ ਆਪਣੀਆਂ ਅਸੀਂ ਕਹਿ ਸਕਦੇ ਹਾਂ ਜਰਸੀ ਦੇ ਵਿੱਚ ਵੀ ਆਪਣੀ ਟੀਮ ਹੈਗੀ ਆ, ਨਿਊਯਾਰਕ ਦੇ ਆਪਣੇ ਨੌਜਵਾਨ ਬੱਚਿਆਂ ਦੀ ਵੀ ਆਪਣੀ ਟੀਮ ਹੈ।
ਹਾਂਜੀ,
ਉਹਦਾ ਸਿਹਰਾ ਜਿਹੜਾ ਤੁਹਾਡੇ ਕਲੱਬ ਦੇ ਉੱਤੇ ਸਿਰ ਦੇ ਉੱਤੇ ਦਾ, ਕਿੰਨੀ ਖੁਸ਼ੀ ਹੁੰਦੀ ਹੈ?
ਦੇਖੋ ਜੀ, ਇਹ ਬਹੁਤ ਖੁਸ਼ੀ ਦੀ ਗੱਲ ਆ। ਬਾਕੀ ਜਿਹੜੀ ਉਹ ਅੰਡਰ ਇਕੱਈ ਦੀ ਟੀਮ ਖੇਡਦੀ ਆ, ਉਹ ਵੀ ਨਿਊਯਾਰਕ ਮੈਟਰੋ ਦੀ ਟੀਮ ਖੇਡਦੀ ਆ, ਤੇ ਉਹ ਮੁੰਡਿਆਂ ਨੂੰ ਅਸੀਂ ਜਿੱਥੇ ਵੀ ਜਾਈਦਾ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਦੀ ਆ ਤੇ ਉਹਨਾਂ ਮੁੰਡਿਆਂ ਦਾ ਟੇਕਰ ਵੀ ਕਰੀਦਾ ਜਿੰਨਾ ਕੁ ਹੋ ਸਕਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਅਸੀਂ ਇੱਕ ਵੱਡੀ ਟੀਮ ਵੀ ਘਲਾਉਂਦੇ ਆ, ਬਜਟ ਵੀ ਵੱਡੇ ਨੇ, ਤੇ ਮਤਲਬ ਅਸੀਂ ਟਰਾਈ ਕਰਦੇ ਆ ਪੂਰੀ, ਕਿਉਂਕਿ ਅਸੀਂ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ 'ਚੋਂ ਵੀ ਕੁਝ ਪਲੇਅਰ ਨਿਕਲਣ ਤੇ ਲੋਕਲ ਪਲੇਅਰ ਵੀ ਸਾਡੇ ਇੱਥੇ ਨਿਊਯਾਰਕ 'ਚ ਖੇਲਣ, ਪਤਾ ਹੋਵੇ ਵੀ ਸਾਡੇ ਆਪਣੇ ਲੋਕਲ ਪਲੇਅਰ ਵੀ ਨਿਊਯਾਰਕ 'ਚ ਖੇਡ ਰਹੇ ਆ।
ਜੀ। ਜੀ। ਜੀ
ਤੇ ਸਾਡਾ ਇਹੀ ਮਤਲਬ ਉਹ ਆ, ਤੇ ਅਸੀਂ ਚਾਹੁੰਦੇ ਆ ਵੀ ਮਤਲਬ ਜਿੰਨਾ ਤੋਂ ਜ਼ਿਆਦਾ ਵੱਧ ਤੋਂ ਵੱਧ ਉਤਸ਼ਾਹ ਦੇ ਸਕੀਏ, ਆਪਾਂ ਮਤਲਬ ਕਰ ਰਹੇ ਹਾਂ, ਜਿੰਨਾ ਵੀ ਕਬੱਡੀ ਸੁਧਾਰ ਕਰ ਸਕੀਏ ਅਸੀਂ ਉਹ ਕਰਨਾ ਚਾਹੁੰਦੇ ਹਾਂ।
ਬਿਲਕੁਲ। ਤੇ ਸਤੰਬਰ ਚੌਦਾਂ ਦੀ ਤਰੀਕ ਜਿਹੜੀ ਹੈ ਜੀ ਨਿਯਤ ਹੋਈ ਹੈ।
ਅਸੀਂ ਸਾਰੇ ਆਪਣੇ ਵੱਲੋਂ ਵੀ ਤੁਹਾਨੂੰ ਜੀ ਆਇਆਂ ਆਖਦੇ ਹਾਂ। ਉਸ ਦਿਨ ਆਓ, ਪਰਿਵਾਰਾਂ ਦੇ ਨਾਲ ਆਓ ਅਤੇ ਰਲ ਮਿਲ ਕੇ ਜਿਹੜਾ ਕਬੱਡੀ ਨੂੰ ਜਿਹੜਾ ਅਸੀਂ ਪਿਆਰ ਕਰਦੇ ਹਾਂ, ਉਹਨੂੰ ਇੱਕ ਦੱਸੀਏ ਇੱਥੋਂ ਦੀ ਕਮਿਊਨਿਟੀ ਨੂੰ ਵੀ ਕਿ ਸਾਡੀ ਜਿਹੜੀ ਖੇਡ, ਜਿਹਨੂੰ ਅਸੀਂ ਆਪਣੀ ਮਾਂ ਖੇਡ ਕਹਿੰਦੇ ਹਾਂ ਪੰਜਾਬੀ, ਉਹਨੂੰ ਅਸੀਂ ਕਿੰਨਾ ਕੁ ਪਿਆਰ ਕਰਦੇ ਹਾਂ। ਤੇ ਤੁਹਾਡੇ ਵਾਸਤੇ ਨਾਸੂ ਕਾਉਂਟੀ ਬਿਲਕੁਲ ਤਿਆਰ ਹੈ। ਨਾਸੂ ਕਾਉਂਟੀ ਦੇ ਜਿਹੜੇ ਅਫੀਸ਼ੀਅਲਸ ਨੇ, ਉਹ ਵੀ ਚਾਹੁੰਦੇ ਨੇ ਕਿ ਤੁਸੀਂ ਆਪਣੀ ਖੇਡ ਨੂੰ ਜਿਹੜਾ ਇੱਥੋਂ ਦੀ ਜਿਹੜੀ ਆਬਾਦੀ ਹੈ ਉਹਨੂੰ ਦੱਸੋ ਅਤੇ ਉਹ ਵੀ ਬੱਚੇ ਜਿਹੜੇ ਨੇ ਇਸ ਨੂੰ ਅਡਾਪਟ ਕਰਨ। ਸੋ ਮਿਲਦੇ ਹਾਂ ਜੀ ਸਤੰਬਰ ਚੌਦਾਂ ਨੂੰ। ਸੋ ਮੇਰੇ ਨਾਲ ਇਸ ਵੇਲੇ ਨੌਜਵਾਨ ਵੀਰ, ਜਿਨ੍ਹਾਂ ਨੂੰ ਅਸੀਂ ਪ੍ਰੀਤ ਕਹਿੰਦੇ ਆ, ਤੇ ਕਬੱਡੀ ਦੇ ਨਾਲ ਇਹਨਾਂ ਦੀ ਬੜੀ ਵੱਡੀ ਪ੍ਰੀਤ ਹੈਗੀ ਹੈ ਅਤੇ ਕਬੱਡੀ ਦੇ ਮੈਦਾਨ ਦੇ ਵਿੱਚ ਪਸੀਨਾ ਤੇ ਇਹਨਾਂ ਨੂੰ ਬਹਾਉਂਦੇ ਬੜੀ ਵਾਰ ਵੇਖਿਆ, ਲੇਕਿਨ ਇਸ ਵਾਰੀ ਇਹਨਾਂ ਨੇ ਇਹ ਕਿਹਾ ਕਿ ਜਿਹੜੇ ਖਾਸ ਤੌਰ ਤੇ ਇੱਥੇ ਬੈਸਟ ਜਾਫੀ ਹੋਣਾ ਤੇ ਬੈਸਟ ਜਿਹੜਾ ਰੇਡਰ ਹੋਣਾ, ਉਹਨਾਂ ਨੂੰ ਇਸ ਧਰਤੀ ਦੇ ਉੱਤੇ ਜਿਹੜੇ ਪਲੇਅਰ ਆਣਗੇ ਉਹਨਾਂ ਨੂੰ ਜਿਹੜੇ ਫੋਰ ਟਰੈਕਟਰ ਦੇ ਕੇ ਨਵਾਜਣਾ। ਭਾਵੇਂ ਕਿ ਉਹ ਟਰੈਕਟਰ ਜਿਹੜੇ ਨੇ ਪੰਜਾਬ ਦੀ ਧਰਤੀ ਦੇ ਉੱਤੇ ਚਲਾਉਣਗੇ, ਪਰ ਪਹਿਲੀ ਵਾਰ ਹੋਏਗਾ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਕਿਸੇ ਪਲੇਅਰ ਨੂੰ ਜਿਹੜਾ ਹੈ ਟਰੈਕਟਰ ਦੇ ਨਾਲ ਜਿਹੜਾ ਉਹ ਨਵਾਜਿਆ ਜਾਏਗਾ। ਵੀਰ, ਕਿਸ ਤਰ੍ਹਾਂ ਇਹ ਸੋਚ ਆਈ ਕਿ ਜਿਹੜੇ ਇਹ ਇੱਕ ਨਵੇਂ ਤਰੀਕੇ ਦੇ ਜਿਹੜਾ ਇਨਾਮ ਆਪਾਂ ਕੱਢੀਏ?
ਅ, ਭਾਜੀ, ਕਿਉਂਕਿ ਆਪ ਵੀ ਥੋੜਾ ਕਬੱਡੀ ਖੇਲੀ ਆ, ਜਿੰਨੀ ਵੀ ਇੱਥੇ ਚਲੋ ਕੰਮ ਵੀ ਕੀਤੇ, ਤੇ ਸਾਡੀ ਦਿਲੋਂ ਖੁਆਇਸ਼ ਆ, ਕਿਉਂਕਿ ਅਸੀਂ ਚਾਹੁੰਦੇ ਕਿ ਹਮੇਸ਼ਾ ਕਬੱਡੀ ਨੂੰ ਉੱਤੇ ਲਿਜਾਇਆ ਜਾਵੇ। ਤੇ ਸਾਡੀ ਜਿਹੜੀ ਮੈਟਰੋ ਕਲੱਬ ਆ, ਉਹ ਵੀ ਹਰ ਸਾਲ ਇਹੀ ਉੱਦਮ ਕਰਦੀ ਆ ਪਲੇਅਰਾਂ ਨਾਲ, ਕਿਉਂਕਿ ਅਸੀਂ ਟੀਮ ਵੀ ਇਸੇ ਕਰਕੇ ਬਣਾਈ ਆ ਕਿ ਜਿਹੜੀ ਕਬੱਡੀ ਆ ਉਹਨੂੰ ਅਸੀਂ ਉੱਤੇ ਲਿਜਾ ਸਕੀਏ। ਤੇ ਸਾਡੀ, ਮੇਰੀ ਇਕੱਲੇ ਦੀ ਨਹੀਂ, ਸਾਡੇ ਸਾਰੇ ਕਲੱਬ ਦੀ ਇਹ ਸੋਚ ਸੀ ਕਿ ਕੁਛ ਅਸੀਂ ਨ- ਵੱਖਰਾ ਇਹੋ ਜਿਹਾ ਕੀਤ- ਕਰੀਏ ਕਿ ਜਿੰਨਾ ਕਿ ਜਿਹੜੀ ਕਬੱਡੀ ਹੋਰ ਉੱਤੇ ਜਾ ਸਕੇ। ਤੇ ਇੱਕ ਸਾਡੀ ਟਰਾਈ ਆ ਕਿ ਇਸ ਸਾਲ ਕਿ ਚਲੋ ਅਸੀਂ ਨਵੀਂ ਚੀਜ਼ ਕੀਤੀ ਆ ਕਿ ਜਿੰਨੇ ਵੀ ਬੈਸਟ ਟੌਪਰ ਜਾਂ ਜਿਹੜਾ ਰੇਡਰ ਆ, ਉਹਨਾਂ ਨੂੰ ਟਰੈਕਟਰ ਦਿੱਤੇ ਜਾਣਗੇ। ਪਹਿਲੀ ਵਾਰੀ ਹੋ ਰਿਹਾ ਹਿਸਟਰੀ 'ਚ ਐਕਚੁਅਲੀ। ਪੰਜਾਬ ਤੇ ਤੁਸੀਂ ਦੇਖਿਆ ਇੰਡੀਆ 'ਚ ਹੁੰਦਾ ਆ, ਪਰ ਬਾਹਰ ਕਿਸੇ ਵੀ ਦੇਸ਼ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ ਟਰੈਕਟਰ ਦਿੱਤੇ ਜਾ ਰਹੇ ਆ। ਤੇ ਇਸ ਲਈ ਮੈਂ ਸਾਰੀ ਆਪਣੀ ਜਿੰਨੀ ਕਲੱਬ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਸਹਿ- ਸਹਿਯੋਗ ਨਾਲ ਵੀ ਜੋ ਕੁਛ ਇਹ ਸਾਰਾ ਕੁਝ ਉਹਨਾਂ ਦੇ ਸਹਿਯੋਗ ਨਾਲ ਹੀ ਹੈ ਭਾਜੀ।
ਬਿਲਕੁਲ। ਸੋ ਆਪਣੇ ਆਪ ਚ ਵੇਖੋ ਜੀ, ਇਹ ਪਿਆਰ ਹੈ, ਕਿਉਂਕਿ ਗਰਾਊਂਡ ਦੇ ਵਿੱਚ ਜਿਹੜਾ ਐਜ਼ ਏ ਪੱਟਾਂ ਦੇ ਉੱਤੇ ਥਾਪੀਆਂ ਵੀ ਮਾਰੀਆਂ, ਤੇ ਹੁਣ ਇਹ ਵੀ ਚਾਹੁੰਦੇ ਨੇ ਕਿ ਜਿਹੜੇ ਨਵੇਂ ਪਲੇਅਰ ਆਉਣਗੇ ਉਹਨਾਂ ਨੂੰ ਵੀ ਇਸ ਧਰਤੀ ਤੋਂ ਆਪਾਂ ਨਵਾਜ ਕੇ ਜਿਹੜਾ ਭੇਜੀਏ, ਤਾਂ ਜੋ ਤਾਂ ਉਮਰ ਜਿਹੜੇ ਉਹ ਯਾਦ ਕਰਨ ਕਿ ਨਿਊਯਾਰਕ ਵਾਸੀਆਂ ਨੇ ਜਿਹੜਾ ਕਬੱਡੀ ਨੂੰ ਇਸ ਤਰੀਕੇ ਨਾਲ ਪਿਆਰ ਦਿੱਤਾ ਸੀ। ਇੱਥੇ ਹਰ ਵਾਰੀ ਇਸ ਤਰੀਕੇ ਦੇ ਹਾਲਾਤ ਹੁੰਦੇ ਨੇ ਕਿ ਜਦੋਂ ਕਬੱਡੀ ਦੇ ਮੈਚ ਹੁੰਦੇ ਸਨ ਤਾਂ ਗਰਾਊਂਡ ਜਿਹੜੀ ਛੋਟੀ ਪੈ ਜਾਂਦੀ ਸੀ, ਪਾਰਕਿੰਗ ਨੂੰ ਲੈ ਕੇ ਵੱਡੀ ਪ੍ਰੋਬਲਮ ਸੀ। ਹਰੇਕ ਪ੍ਰੇਮੀ ਜਿਹੜਾ ਕਈ ਮਾਈਲ ਜਿਹੜਾ ਉਹ ਗੱਡੀ ਚਲਾ ਕੇ ਆਉਂਦਾ ਸੀ, ਉਹ ਕਹਿੰਦਾ ਯਾਰ ਇੱਥੇ ਤਾਂ ਜਗ੍ਹਾ ਨਹੀਂ ਹੈਗੀ। ਤੇ ਐਤਕੀ ਵੀਰ ਹੋਣਾ ਨੇ ਜਿਹੜਾ ਰਲ ਕੇ ਇੱਕ ਉਪਰਾਲਾ ਕੀਤਾ ਕਿ ਪਾਰਕਿੰਗ ਹੀ ਏਡੀ ਵੱਡੀ ਲੈ ਲਈ ਕਿ ਭਾਵੇਂ ਪੱਚੀ ਸੌ ਗੱਡੀਆਂ ਆ ਜਾਣ ਤਦ ਵੀ ਪਾਰਕਿੰਗ ਜਿਹੜੀ ਉਹ ਮੁੱਕਦੀ ਨਹੀਂ। ਐਡਾ ਵੱਡਾ ਉਪਰਾਲਾ ਕਰਨ ਦੇ ਵਾਸਤੇ ਬੜੀ ਪਲੈਨਿੰਗ ਕੀਤੀ ਹੋਏਗੀ।
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਹਮੇਸ਼ਾ ਹੀ ਕੰਪਲੇਨਾਂ ਆਉਂਦੀਆਂ ਸੀ ਕਿ ਪਾਰਕ ਦੂਰ ਖੜੀ ਕਰਕੇ ਫਿਰ ਲੋਕ ਤੁਰ ਕੇ ਆਉਂਦੇ ਸੀ, ਟਾਈਮ ਲੱਗ ਜਾਂਦਾ ਸੀ।
ਜੀ
ਇਸ ਵਾਰ ਅਸੀਂ ਮਤਲਬ ਖੁੱਲੀ ਗਰਾਊਂਡ ਮਿਲੀ ਸਾਨੂੰ ਜੁਡੀਸ਼ੀਅਲ ਡੈਲ ਦੇ ਵਿੱਚ। ਇਸ ਪਾਰਕ ਦੇ ਵਿੱਚ ਦੋ ਹਜ਼ਾਰ ਗੱਡੀ ਲੱਗ ਜਾਂਦੀ ਆ, ਜਿੰਨੀ ਮਰਜ਼ੀ ਗੱਡੀਆਂ ਆਉਣ, ਪਲੱਸ ਹੋਰ ਵੀ ਲੱਗ ਜਾਂਦੀਆਂ ਆਲੇ ਦੁਆਲੇ। ਤੇ ਖੁੱਲਾ ਸੱਦਾ ਆ ਸਾਰਿਆਂ ਨੂੰ, ਹਮ ਹਮਾ ਕੇ ਚੌਦਾਂ ਸਤੰਬਰ ਨੂੰ ਪਹੁੰਚੋ ਤੇ ਇਹ ਇਸ ਕਰਕੇ ਜੀ ਜ਼ਿਆਦਾ ਮੇਨ ਆ ਵੀ ਪਾਰਕਿੰਗ ਇੱਥੇ ਖੁੱਲੀ ਆ ਤੇ ਗਰਾਊਂਡ ਗਰਾਊਂਡ ਖੁੱਲੀ ਆ।
ਬਿਲਕੁਲ। ਸੋ ਨਿਊਯਾਰਕ ਮੈਟਰੋ ਕਲੱਬ ਦੇ ਵੱਲੋਂ ਜਿਹੜਾ ਇਹ ਖਾਸ ਤੌਰ ਤੇ ਜਿਹੜਾ ਉਪਰਾਲਾ ਕੀਤਾ ਗਿਆ, ਅਸੀਂ ਆਸ ਕਰਦੇ ਹਾਂ ਕਿ ਉਸ ਦਿਨ ਸਤੰਬਰ ਚੌਦਾਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਸੀਂ ਆਪਣੇ ਅ, ਮਿੱਤਰਾਂ ਬੇਲੀਆਂ ਦੇ ਨਾਲ, ਪਰਿਵਾਰਾਂ ਦੇ ਨਾਲ ਇੱਥੇ ਆਓਗੇ ਤੇ ਅਸੀਂ ਰਲ ਮਿਲ ਕੇ ਜਿਹੜਾ ਕਬੱਡੀ ਦੇ ਮੈਚ ਦਾ ਜਿਹੜਾ ਇੱਥੇ ਆਨੰਦ ਮਾਣਾਂਗੇ। ਤੇ ਵੱਡੀਆਂ ਟੀਮਾਂ ਆ ਰਹੇ ਨੇ, ਤੁਹਾਡੀ ਹੱਲਾਸ਼ੇਰੀ ਵੀ ਉਸ ਮੈਚ ਦੇ ਵਿੱਚ ਜਿਹੜੀ ਹੈ ਜ਼ਰੂਰ ਚਾਹੀਦੀ ਹੈ, ਕਿਉਂਕਿ ਇਹਨਾਂ ਵੀਰਾਂ ਦਾ ਇੱਕ ਉਪਰਾਲਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਬੱਡੀ ਦੇ ਅ, ਖਾਸ ਤੌਰ ਤੇ ਕ੍ਰਿਕਟ ਦੇ ਮੈਚ ਹੋਏ ਸਨ, ਉਸੇ ਤਰੀਕੇ ਦੀ ਰੌਣਕ ਜਿਹੜੀ ਅਸੀਂ ਦੁਬਾਰਾ ਲਾ ਸਕੀਏ ਤੇ ਲੋਕੀ ਕਹਿਣ ਕਿ ਕਿਸੇ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਕਬੱਡੀ ਦੇ ਮੈਚ ਹੋਏ ਸਨ ਕਿ ਦੁਨੀਆ ਭਰ ਤੋਂ ਲੋਕ ਜਿਹੜੇ ਉਹਨੂੰ ਵੇਖਣ ਆਏ ਸਨ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਜੀ ਸਤੰਬਰ ਚੌਦਾਂ ਨੂੰ।
ਓਕੇ ਜੀ, thank you ਜੀ, thank you.
Thank you ਜੀ। ਖਾਸ ਤੌਰ ਤੇ ਜੋ ਕਿ ਕਬੱਡੀ ਨੂੰ ਪ੍ਰਮੋਟ ਕਰਨ ਵਾਲੇ ਲੋਕ ਨੇ, ਅਸੀਂ ਲਗਾਤਾਰ ਤੁਹਾਨੂੰ ਉਹਨਾਂ ਨਾਲ ਮਿਲਾ ਰਹੇ ਹਾਂ। ਤੇ ਸਾਡੇ ਨਾਲ ਰਵੀ ਚੋਪੜਾ ਜੀ ਹੈਗੇ ਨੇ ਅਤੇ ਨਾਲ ਸਾਡੇ ਵੀਰ ਜਿਨ੍ਹਾਂ ਨੂੰ ਅ, ਹਾਂਜੀ, ਮੈਨੀ ਚੱਡਾ ਜੀ ਜਿਹੜੇ ਨੇ ਉਹ ਨਾਲ ਹੈਗੇ ਨੇ।
ਮੈਨੀ ਚੱਡਾ ਜੀ, ਮੈਨੀ ਚੱਡਾ ਜੀ।
ਅਤੇ ਖਾਸ ਤੌਰ ਤੇ ਕਿਉਂਕਿ ਅੱਜ ਜਦੋਂ ਸੇ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਨਿਊਯਾਰਕ ਮੈਟਰੋ ਕਲੱਬ ਕਬੱਡੀ ਕੱਪ ਦੇ ਵੱਲੋਂ ਅਤੇ ਉਸ ਦੇ ਵਾਸਤੇ ਜਿਹੜੇ ਇਹ ਨਾਲ ਵੀਰ ਸਹਿਯੋਗ ਕਰਨ ਆਏ ਨੇ, ਅਤੇ ਮੈਂ ਜ਼ਰੂਰ ਇੱਥੇ ਮਾਣ ਨਾਲ ਬਾਰ-ਬਾਰ ਕਹਿਣਾ ਕਿਉਂਕਿ ਸਾਡੇ ਇਸ ਕਲੱਬ ਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਇੱਥੇ ਪਹਿਲੀ ਵਾਰ ਜਿਹੜਾ ਆਪਣੇ ਬੱਚਿਆਂ ਦੀ ਕਬੱਡੀ ਦੀ ਟੀਮ ਪ੍ਰੋਫੈਸ਼ਨਲ ਜਿਹੜੀ ਹੈ ਇਹਨਾਂ ਦੇ ਵੱਲੋਂ ਕ੍ਰੀਏਟ ਕੀਤੀ ਗਈ ਹੈ। ਸਿਰਫ ਇਹ ਨਹੀਂ ਹੈਗਾ ਕਿ ਜਿਹੜੇ ਨਾਮੀ ਗਾਮੀ ਪਲੇਅਰ ਹੈਗੇ ਨੇ ਸਿਰਫ ਉਹਨਾਂ ਦੇ ਉੱਤੇ ਹੀ ਪੈਸੇ ਖਰਚੇ ਜਾਂਦੇ ਨੇ, ਨਵੀਂ ਪਨੀਰੀ ਦੇ ਉੱਤੇ ਵੀ ਇਸ ਕਲੱਬ ਵੱਲੋਂ ਲਗਾਤਾਰ ਜਿਹੜੇ ਨੇ ਪੈਸੇ ਖਰਚੇ ਜਾ ਰਹੇ ਨੇ ਕਿ ਤਾਂ ਕੱਲ ਨੂੰ ਉਹ ਵੀ ਮਾਣ ਦੇ ਨਾਲ ਕਹਿ ਸਕਣ ਕਿ ਸਾਨੂੰ ਆਪਣੇ ਐਨ ਆਰ ਆਈ ਪੰਜਾਬੀ ਵੀਰਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਜਿਹੜਾ ਬਣਾਇਆ। ਵੀਰ ਜੀ, ਮੈਂ ਜ਼ਰੂਰ ਇਹ ਕਹਿਣਾ ਕਿ ਜਿਹੜੇ ਬੱਚੇ ਜਿਹੜੇ ਨੇ ਉਹ ਮੈਂ ਦੇਖਿਆ ਖਾਸ ਤੌਰ ਤੇ ਪਿਛਲੇ ਦਿਨੀ ਜਿਹੜਾ ਨਿਊ ਜਰਸੀ ਦੇ ਵਿੱਚ ਵੀ ਕੱਪ ਹੋਇਆ, ਉਹ ਬੜੇ ਮਾਣ ਦੇ ਨਾਲ ਕਹਿੰਦੇ ਨੇ ਕਿ ਇਹਨਾਂ ਵੀਰਾਂ ਨੇ ਸਾਨੂੰ ਜਿਹੜੀ ਹਰੇਕ ਤਰੀਕੇ ਦੀ ਜਿਹੜੀ ਹੈ ਉਹ ਮਾਲੀ ਸ- ਮਦਦ ਵੀ ਦਿੱਤੀ ਹੈ, ਕੰਮ ਦੇ ਵਿੱਚ ਵੀ ਸਹਿਯੋਗ ਕੀਤਾ ਹੈ ਤੇ ਸਾਨੂੰ ਇਹ ਕਿਹਾ ਕਿ ਜਿੰਨਾ ਵੀ ਹੋ ਸਕਦਾ ਹੈ ਕਬੱਡੀ ਦੇ ਵਾਸਤੇ ਤੁਸੀਂ ਆਪਣਾ ਯੋਗਦਾਨ ਦਿਓ। ਕੀ ਕਹੋਗੇ ਇਹਦੇ ਬਾਰੇ?
ਬਿਲਕੁਲ, ਜਿਹੜਾ ਇਹ ਸਾਡਾ ਗਰੁੱਪ ਹੈਗਾ ਮੈਟਰੋ ਕਲੱਬ ਦਾ, ਇਹ ਸਾਰੇ ਬਿਜ਼ਨਸਮੈਨ ਹੈਗੇ ਆ ਔਰ ਸਾਰੇ ਹੀ ਅ, ਆਪਣੀਆਂ ਜੇਬਾਂ ਚੋਂ ਅ, ਖੁੱਲ ਕੇ ਪੈਸੇ ਖਰਚਦੇ ਨੇ ਔਰ ਅ, ਜਿਹੜੇ ਇਹਨਾਂ ਦੇ ਆਪਣੇ ਫਰੈਂਡ ਸਰਕਲ 'ਚ ਹੈ, ਥੋੜੇ ਬਹੁਤੇ ਇਕੱਠੇ ਵੀ ਕਰਦੇ ਆ।
ਜੀ।
ਪਰ ਇਹ ਜਿਹੜਾ ਟੂਰਨਾਮੈਂਟ ਇਹ ਮੈਟਰੋ ਕਲੱਬ ਨਿਊਯਾਰਕ ਕਰਵਾਉਂਦਾ ਹੈ, ਉਹ ਮੇਰੇ ਖਿਆਲ ਉਹ ਬੈਸਟ ਟੂਰਨਾਮੈਂਟ ਹੁੰਦਾ ਪੂਰੇ ਯੂ ਐਸ 'ਚ, ਤੇ ਜਿਹਦਾ ਕਿ ਅ, ਸਾਰਾ ਜਿਹੜਾ ਟੂਰਨਾਮੈਂਟ ਦਾ ਸ਼ੇਅਰ ਹੈ ਉਹ ਸਾਰੇ ਮੈਂਬਰਾਂ ਨੂੰ ਜਾਂਦਾ ਹੈ, ਕਿਉਂਕਿ ਸਾਰੇ ਰਲ ਮਿਲ ਕੇ ਕੰਮ ਕਰਦੇ ਆ। ਇਹ ਉਹਨਾਂ ਦੇ ਦਿਲੋਂ ਖੁਸ਼ੀ ਹੁੰਦੀ ਹੈ ਕਿ ਜਿਹੜੇ ਬੱਚੇ ਪੰਜਾਬ ਚੋਂ ਆ ਰਹੇ ਨੇ ਔਰ ਉਹ ਕਹਿੰਦੇ ਕਿ ਨੈਕਸਟ ਜਨਰੇਸ਼ਨ ਵੀ ਜਿਹੜੀ ਆ ਸਾਡੇ ਕਲਚਰ ਨੂੰ ਫਾਲੋ ਕਰੇ, ਜਿਹਨੂੰ ਪਤਾ ਲੱਗੇ ਕਿ ਅਸੀਂ ਕਿਸ ਮਿੱਟੀ ਤੋਂ ਆਏ ਆ ਤੇ ਇਸ ਮਿੱਟੀ 'ਚ ਆ ਕੇ ਉਹਦੀ ਹਵਾ ਮਿਲੇ, ਉਹਨਾਂ ਨੂੰ ਉਹਦਾ ਪਤਾ ਲੱਗੇ ਕਿ ਹਾਂ ਬਈ ਅਸੀਂ ਮਿੱਟੀ ਨਾਲ ਜੁੜੇ ਦੇ ਆ। ਔਰ ਅੱਜ ਵੀ ਭਾਵੇਂ ਉਹ ਮਲਟੀ ਮਿਲੀਅਨਰ ਨੇ, ਬਿਲੀਅਨਰ ਨੇ, ਉਹ ਨਾਲ ਖੜੇ ਨੇ, ਉਹ ਇਸ ਕੰਮ 'ਚ ਪੂਰਾ ਸਾਥ ਦੇ ਰਹੇ ਨੇ ਔਰ ਕਹਿੰਦੇ ਅੱਜ ਅਸੀਂ ਅਫੋਰਡ ਕਰ ਸਕਦੇ ਹਾਂ ਤੇ ਕਿਉਂ ਨਹੀਂ। ਕੋਈ ਟਰੈਕਟਰ ਦੇਣ ਨੂੰ ਤਿਆਰ ਹੈ, ਕੋਈ ਕੈਸ਼ ਪ੍ਰਾਈਜ਼ ਦੇਣ ਨੂੰ ਤਿਆਰ ਹੈ ਔਰ ਫਿਰ ਕਿਸੇ ਨੂੰ ਲੋੜ ਹੈ ਤੇ ਉਹਦੀ ਪੂਰੀ ਹੈਲਪ ਵੀ ਕਰਦੇ ਆ। ਇਹ ਇਹ ਜਿਹੜਾ ਟੂਰਨਾਮੈਂਟ ਹੈ, ਇਹ ਸਿਰਫ ਉਹਨਾਂ ਲਈ ਨਹੀਂ ਅਸੀਂ ਕਰ ਰਹੇ, ਅਸੀਂ ਆਪਣੀ ਜਨਰੇਸ਼ਨ ਲਈ ਵੀ ਕਰ ਰਹੇ ਹਾਂ ਤਾਂ ਕਿ ਸਾਡਾ ਕਲਚਰ, ਸਾਡਾ ਪੰਜਾਬ, ਸਾਡੇ ਬੱਚਿਆਂ 'ਚ ਵੀ ਉਹਨਾਂ ਨੂੰ ਪਤਾ ਲੱਗੇ ਕਿ ਹਾਂ ਬਈ ਅਸੀਂ ਸਾਡੀ ਬੈਕਗ੍ਰਾਉਂਡ ਕੀ ਹੈ, ਅਸੀਂ ਕਿਹੜੀਆਂ ਖੇਡਾਂ ਖੇਡ ਕੇ ਆਏ ਦੇ ਹਾਂ ਤੇ ਉਹ ਉਹਦਾ ਅਸੀਂ ਉਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ।
ਬਿਲਕੁਲ
ਔਰ ਕਬੱਡੀ ਅੱਜ ਦੁਨੀਆ ਦੇ ਵਿੱਚ ਕ੍ਰਿਕਟ ਤੋਂ ਬਾਅਦ ਕਬੱਡੀ ਹੈ ਜਿਹਨੂੰ ਜ਼ਿਆਦਾਤਰ ਲੋਕ ਫਾਲੋ ਕਰ ਰਹੇ ਆ ਔਰ ਮੇਰੇ ਖਿਆਲ millions of people they follow kabaddi. ਤੋ ਇੰਨਾ ਔਰ ਉਤਸ਼ਾਹ ਨਾਲ ਟੂਰਨਾਮੈਂਟ ਨੂੰ ਆਉਂਦੇ ਆ ਕਿ ਮੇਰੇ ਖਿਆਲ ਅ, ਪਿਛਲੀ ਵਾਰ ਸਾਨੂੰ ਗਰਾਊਂਡ ਛੋਟੀ ਪੈ ਗਈ ਔਰ ਅੱਜ ਜਿਹੜੀ ਗਰਾਊਂਡ ਲਿੱਤੀ, ਕਿਉਂਕਿ ਪਾਰਕਿੰਗ ਦੀ ਪ੍ਰੋਬਲਮ ਹੈ। ਇਹ ਹੁਣ ਗਰਾਊਂਡ ਵੀ ਬਹੁਤ ਵੱਡੀ ਹੈ, ਪਾਰਕਿੰਗ ਵੀ ਬਹੁਤ ਵੱਡੀ ਹੈ, ਸਿਕਿਉਰਿਟੀ ਦਾ ਵੀ ਫੁੱਲ ਅਰੇਂਜ ਹੈ ਔਰ ਬਾਕੀ ਵੀ ਸਾਰਾ ਅਰੇਂਜਮੈਂਟ A one ਹੋਏਗਾ। ਔਰ ਜਿਹੜੇ ਖਿਡਾਰੀ ਆ ਰਹੇ ਨੇ, ਉਹ ਵੀ ਟੌਪ ਖਿਡਾਰੀ ਨੇ। ਬਾਕੀ ਪੰਜਾਬੀ ਮੀਡੀਆ ਦਾ, ਮਨੀਸ਼ ਜੀ ਦਾ, ਦੂਜੇ ਚੈਨਲਾਂ ਦਾ, ਸਾਰਿਆਂ ਦਾ ਪੂਰਾ ਸਹਿਯੋਗ ਹੈ। ਬੜੀ ਸਾਨੂੰ ਹਰ ਵਕਤ ਅ, ਪੰਜਾਬੀ ਕਮਿਊਨਿਟੀ ਨੂੰ ਹੈਲਪ ਕਰਦੇ ਨੇ ਤੇ ਮੈਂ ਕਹਾਂਗਾ ਇਹ ਇਹਨਾਂ ਦੇ ਚੈਨਲਾਂ ਨੂੰ ਵੀ, ਪੰਜਾਬੀ ਦੇ ਚੈਨਲਾਂ ਨੂੰ, ਜਿਹੜੀ ਅਮਰੀਕਾ 'ਚ ਬੈਠੇ ਨੇ, ਜਿੱਦਾਂ ਇੰਡੀਆ 'ਚ ਲੋਕ ਸਪੋਰਟਸ ਕਰਦੇ ਨੇ ਤੇ ਇੱਥੇ ਅਮਰੀਕਾ 'ਚ ਵੀ ਪੰਜਾਬੀ ਚੈਨਲਾਂ ਨੂੰ ਸਪੋਰਟ ਕੀਤੀ ਜਾਏ, ਇਹਨਾਂ ਨੂੰ ਅੱਗੇ ਲਿਆਂਦਾ ਜਾਏ ਤੇ
ਭਾਜੀ, ਅਹ ਖਾਸ ਤੌਰ ਤੇ ਰਿਚਮੰਡ ਹਿੱਲ ਦੀ ਜਿਹੜੀ ਸਮੋਕੀ ਪਾਰਕ ਤੋਂ ਤੁਸੀਂ ਸਪੋਰਟ ਕਰਨੀ ਸ਼ੁਰੂ ਕੀਤੀ ਸੀ ਕਬੱਡੀ ਨੂੰ, ਅੱਜ ਅਸੀਂ ਕਰਦੇ ਕਰਦੇ ਜਿਹੜਾ ਲੋਂਗ ਆਈਲੈਂਡ ਦੀ ਸਭ ਤੋਂ ਵੱਡੀ ਗਰਾਊਂਡ ਦੇ ਵਿੱਚ ਜਿਹੜਾ ਪਹੁੰਚ ਗਏ ਆ ਅਤੇ ਚੌਦਾਂ ਸਤੰਬਰ ਨੂੰ ਜਿਹੜਾ ਉੱਥੇ ਕਬੱਡੀ ਦੇ ਜੋਹਰ ਹੋਣੇ ਨੇ।
ਰਾਈਟ, ਹਾਂਜੀ, ਬਿਲਕੁਲ।
ਇਹ ਆਪਣਾ ਜਿਹੜਾ ਤੁਹਾਡੀ ਜਿੱਦਾਂ ਤੁਹਾਨੂੰ ਹੁਣੇ ਵੀਰ ਜੀ ਉਹਨਾਂ ਨੇ ਇੰਟਰੋਡਿਊਸ ਕਰਾਇਆ, ਅਹ ਇੱਕ ਕਹਿੰਦੇ ਨੇ ਕਿ ਚੁੰਬਕ ਦੀ ਤਰ੍ਹਾਂ ਤੁਸੀਂ ਆਪਣੇ ਸਾਰੇ ਮਿੱਤਰਾਂ ਨੂੰ ਕਹਿ ਕਹਿ ਕੇ ਲੈ ਕੇ ਆਉਂਦੇ ਕਿ ਆਓ ਆਪਾਂ ਕੁਝ ਕਰੀਏ, ਕਬੱਡੀ ਵਾਸਤੇ ਕਰੀਏ। ਇਹ ਜਦੋਂ ਇਹ ਕਿਸ ਤਰ੍ਹਾਂ ਦਾ ਸਹਿਯੋਗ ਹੁੰਦਾ ਤੇ ਇੰਨੇ ਵੱਡੇ ਉਪਰਾਲੇ ਕਿਸ ਤਰੀਕੇ ਨਾਲ ਰਲ ਕੇ ਤੁਸੀਂ ਕਰ ਲੈਂਦੇ ਹੋ?
ਬਸ ਇਹਦੇ 'ਚ ਸਾਡੇ ਕੁਝ ਵਿੱਚ ਇੱਕ ਦੋ ਮੈਂਬਰ ਹੈਗੇ ਆ, ਜਿੱਦਾਂ ਅ, ਅ, ਸੰਨੀ ਡਾਲਾ ਜੀ ਹੈਗਾ, ਰਵੀ ਸੰਧੂ ਹੈਗਾ, ਅ, ਬਿੱਲਾ ਜੀ ਹੈਗਾ। ਇਹ ਇਹਨਾਂ ਨੂੰ ਸ਼ੌਕ ਹੈ ਖੇਲਣ ਦਾ ਵੀ ਤੇ ਖਿਡਾਉਣ ਦਾ ਵੀ ਤੇ ਇਹਨਾਂ ਕਰਕੇ ਅਸੀਂ ਵੀ ਨਾਲ ਜੁੜੇ ਦੇ ਆ।
ਜੀ।
ਅਸੀਂ ਫਿਰ ਇੱਕ ਸਾਡੀ ਕਲੱਬ ਹੈ, ਆਪਣਾ ਐਸੋਸੀਏਸ਼ਨ ਹੈਗੀ ਜਿਹੜੀ ਹੋਟਲਾਂ ਵਾਲਿਆਂ ਦੀ ਔਰ ਗੈਸ ਸਟੇਸ਼ਨਾਂ ਵਾਲਿਆਂ ਦੀ, ਉਹ ਐਸੋਸੀਏਸ਼ਨ ਵੀ ਅਸੀਂ ਵਿੱਚ ਮੈਂਬਰ ਹੈਗੇ ਆ। ਤਾਂ ਉਹ ਦੈਟ ਸਾਰਾ ਗਰੁੱਪ ਜਿਹੜਾ ਬਿਜ਼ਨਸਮੈਨਾਂ ਦਾ ਹੈਗਾ, ਨਾਲ ਕੋਈ ਕੰਸਟਰਕਸ਼ਨ ਦੇ ਕੰਮ 'ਚ ਹੈ, ਕੋਈ ਕਿਸੇ ਹੋਰ ਕੰਮ 'ਚ ਹੈ, ਤੇ ਸਾਰਿਆਂ ਦਾ ਇੱਕ ਸ਼ੌਕ ਵੀ ਹੈ ਔਰ ਫਿਰ ਇੱਕ ਸਾਡਾ ਕਲੱਬ ਵੀ ਹੈ, ਗਰੁੱਪ ਵੀ ਹੈ, ਐਂਟਰਟੇਨਿੰਗ ਵੀ ਹੈ ਔਰ ਪੂਰਾ ਕਮਿਊਨਿਟੀ ਲਈ ਵੀ ਹੈ ਕਿ ਇਹ ਸਭ ਨਾਲੋਂ ਵੱਡਾ ਟੂਰਨਾਮੈਂਟ ਜਿਹਦਾ ਅ, ਇੱਥੇ ਅ, ਸਮਝ ਲਓ ਕਿ ਕ੍ਰਿਕਟ ਦਾ ਹੋਇਆ ਹੈ, ਇਹ ਸ਼ਾਇਦ ਉਸ ਮੁਕਾਬਲੇ ਦਾ ਟੂਰਨਾਮੈਂਟ ਫ੍ਰੀ ਚ ਹੋਣ ਜਾ ਰਿਹਾ, ਜਿੱਥੇ ਉਹਨਾਂ ਨੇ ਮਿਲੀਅਨਸ ਆਫ ਡਾਲਰ ਇਕੱਠੇ ਕੀਤੇ ਆ।
ਬਿਲਕੁਲ
ਅਸੀਂ ਅ, ਜੇਬ ਚੋਂ ਖਰਚੇ ਨੇ ਆ ਇਹਦੇ ਵਿੱਚ ਔਰ ਇਹ ਬਹੁਤ ਅੱਛਾ ਹੋਏਗਾ। ਔਰ ਜਿਹੜੇ ਪੰਜਾਬ ਨਾਲ ਲੋਕ ਜੁੜੇ ਦੇ ਆ ਔਰ ਬਾਹਰ ਵੀ, ਮੈਂ ਤਾਂ ਦੇਖਿਆ ਇੱਥੇ ਅ, ਕੁੜੀਆਂ ਦੇ ਟੂਰਨਾਮੈਂਟ ਜਿਹੜੇ ਇਹਨਾਂ ਨੇ ਕਰਾਇਆ, ਅਮਰੀਕਨ ਲੜਕੀਆਂ ਆਈਆਂ, ਮੈਕਸੀਕਨ ਲੜਕੀਆਂ ਆਈਆਂ, ਕੈਨੇਡੀਅਨ ਲੜਕੀਆਂ ਆਈਆਂ, ਇੰਡੀਅਨ ਲੜਕੀਆਂ ਆਈਆਂ। ਸੋ that is ਕਿ ਇਹ ਇਸ ਕੰਟਰੀ 'ਚ ਸਾਰੇ ਲੋਕ ਇਹ ਖੇਲ ਨੂੰ ਅਪਣਾਉਣ ਤਾਂ ਕਿ ਇਹ ਇਹ ਇੰਟਰਨੈਸ਼ਨਲ ਗੇਮ ਬਣੇ।
ਬਿਲਕੁਲ। ਆ ਬਿਲਕੁਲ ਕਿਹਾ ਜਾਵੇ ਤਾਂ ਉਦੋਂ ਸਤੰਬਰ ਚੌਦਾਂ ਵਾਲੇ ਦਿਨ ਜਿਹੜਾ ਹੈਗਾ ਕੁਝ ਘੰਟੇ ਹੀ ਜਿਹੜੀਆਂ ਨੇ ਅ, ਮੈਦਾਨ ਦੇ ਵਿੱਚ ਰੇਡਾਂ ਪੈਣਗੀਆਂ, ਲੇਕਿਨ ਇਹਨਾਂ ਦੀਆਂ ਰੇਡਾਂ ਜਿਹੜੀਆਂ ਲਗਾਤਾਰ ਪਿਛਲੇ ਦੋ ਮਹੀਨਿਆਂ ਤੋਂ ਪੈ ਰਹੀਆਂ ਨੇ ਤੇ ਅਗਲਾ ਵੀ ਪੂਰਾ ਟਾਈਮ ਜਿਹੜੀਆਂ ਨੇ ਪੈਣੀਆਂ ਨੇ, ਕਿਉਂਕਿ ਵੱਡੇ ਇੰਤਜ਼ਾਮ ਕਰਨ ਵਾਸਤੇ ਵੱਡੇ ਦਿਲ ਚਾਹੀਦੇ ਨੇ, ਸਮਾਂ ਕੱਢਣਾ ਪੈਂਦਾ ਹੈ ਅਤੇ ਪ੍ਰਬੰਧ ਕਰਨੇ ਪੈਂਦੇ ਨੇ, ਕਿਉਂਕਿ ਲੱਖਾਂ ਡਾਲਰਾਂ ਦਾ ਜਿਹੜਾ ਖਰਚ ਆਉਂਦਾ ਹੈ। ਪਰ ਇਹ ਇਸ ਕਰਕੇ ਕਰ ਰਹੇ ਨੇ ਕਿ ਅਸੀਂ ਅ, ਜੇ ਇਸ ਮੁਲਕ ਨੇ ਸਾਨੂੰ ਜਿਹੜਾ ਇੱਥੇ ਵਸਣ ਦਾ ਮੌਕਾ ਦਿੱਤਾ ਹੈ, ਸਾਨੂੰ ਸਭ ਕੁਝ ਦਿੱਤਾ ਹੈ, ਤਾਂ ਅਸੀਂ ਵੀ ਇਸ ਮੁਲਕ ਨੂੰ ਦੱਸ ਸਕੀਏ ਕਿ ਸਾਡਾ ਸੱਭਿਆਚਾਰ, ਸਾਡਾ ਕਲਚਰ ਕਿੰਨਾ ਜਿਹੜਾ ਵੱਡਾ ਹੈਗਾ। ਸੋ ਆਸ ਕਰਦੇ ਹਾਂ ਸਤੰਬਰ ਚੌਦਾਂ ਨੂੰ ਜਾਂ ਮੈਂ ਅਹ ਮੈਨੀ ਵੀਰ ਜੀ ਜਿਹੜੇ ਨੇ, ਉਹ ਬਾਰ-ਬਾਰ ਇਹਨਾਂ ਨੂੰ ਤਿੰਨ ਵਾਰੀ ਇਹਨਾਂ ਨੇ ਮਾਈਕ ਜਿਹੜਾ ਫੜਾਇਆ ਤੇ ਤਿੰਨ ਵਾਰੀ ਹੀ ਇਹਨਾਂ ਨੇ ਜਿਹੜਾ ਕਿਹਾ ਕਿ ਨਹੀਂ, ਮੈਂ ਮੇਰੇ ਵੱਲੋਂ ਸਹਿਯੋਗ ਹੈਗਾ।
ਮੈਨੇਜਰ ਨੂੰ ਕੋਈ ਕੁਐਸਚਨ
ਲੇਕਿਨ ਮੈਨੀ ਵੀਰ ਜੀ, ਅਹ ਇਹ ਜ਼ਰੂਰ ਦੱਸੋ ਕਿ ਕਬੱਡੀ ਤਾਂ ਭਾਵੇਂ ਖੇਡਣ ਦਾ ਮੌਕਾ ਨਹੀਂ ਮਿਲਿਆ, ਪਰ ਦਿਲ 'ਚ ਹਜੇ ਰੇਡਾਂ ਪੈਣੀਆਂ ਸ਼ੁਰੂ ਹੋ ਗਈਆਂ, ਆਨੰਦ ਆਉਣਾ ਸ਼ੁਰੂ ਹੋ ਗਿਆ ਸਤੰਬਰ ਚੌਦਾਂ ਦਾ?
ਨਹੀਂ ਨਹੀਂ, ਜਿੰਨੀ ਰੌਣਕ ਦੇਖ ਕੇ ਆਨੰਦ ਵਾਕਿਆ ਸ਼ੁਰੂ ਹੋ ਗਿਆ ਆ।
ਅਹ
ਤੇ ਬਾਕੀ ਸਤੰਬਰ ਚੌਦਾਂ ਨੂੰ ਸਾਰਿਆਂ ਨੇ ਪਹੁੰਚੋ ਤੇ ਉੱਥੇ ਸਾਰਿਆਂ ਨੇ ਮਿਲਦੇ ਆ।
ਇਹ ਆਪਣੇ ਕਲਚਰ ਨੂੰ ਜਦੋਂ ਆਪਾਂ ਇਸ ਧਰਤੀ ਦੇ ਉੱਤੇ ਪ੍ਰਮੋਟ ਕਰਦੇ, ਤੁਸੀਂ ਕ੍ਰਿਕਟ ਨੂੰ ਵੀ ਵੇਖਿਆ, ਅਸੀਂ ਹਜ਼ਾਰਾਂ ਡਾਲਰ ਦੀਆਂ ਟਿਕਟਾਂ ਲੈ ਕੇ ਜਿਹੜਾ ਕ੍ਰਿਕਟ ਦੇ ਮੈਚ ਵੀ ਵੇਖੇ ਨੇ, ਲੇਕਿਨ ਉਸ ਜੋਸ਼ ਨੂੰ ਤੇ ਇਸ ਜੋਸ਼ ਨੂੰ ਕਿਸ ਤਰ੍ਹਾਂ ਤੁਸੀਂ ਕੰਪਰੋਮਾਈਜ਼ ਕਰਦੇ ਹੋ ਉਹਨਾਂ ਦਾ?
ਹਾਂਜੀ। ਥੋੜਾ ਟਾਈਮ ਲੱਗੂਗਾ, ਕਬੱਡੀ ਵੀ ਕ੍ਰਿਕਟ ਦੇ ਪਿੱਛੇ ਪਿੱਛੇ ਆ ਰਹੀ ਆ, ਪਰ ਮਤਲਬ ਥੋੜਾ ਟਾਈਮ ਲੱਗੂਗਾ, ਸਟੇਡੀਅਮ ਬਣਨਗੇ ਇੱਕ ਤੇ ਹੌਲੀ ਹੌਲੀ ਕਰਕੇ।
ਜੀ।
ਜਿਹਦੇ ਕ੍ਰਿਕਟ ਦਾ ਬਣਿਆ ਸੀ, ਕਬੱਡੀ ਦਾ ਕਬੱਡੀ ਸਟੇਡੀਅਮ ਵੀ ਬਣ ਸਕਦਾ ਹੈ, ਫਿਰ ਹੌਲੀ ਹੌਲੀ ਕਰਕੇ ਸਹੀ ਹੋ ਜਾਊਗਾ।
ਤੇ ਜਿਹੜੇ ਬੱਚੇ ਖਾਸ ਤੌਰ ਤੇ ਤੁਸੀਂ ਵੇਖੇ ਇਹਨਾਂ ਨੇ ਜਿਹੜੇ ਅ, ਖਾਸ ਤੌਰ ਤੇ ਇਹਨਾਂ ਦੇ ਕਲੱਬ ਵੱਲੋਂ ਜਿਹੜੇ ਸਪੋਰਟ ਕਰਕੇ ਅੱਗੇ ਲਿਆਂਦੇ ਨੇ, ਲੱਗਦਾ ਕਿ ਇਹ ਬੱਚੇ ਜਦੋਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਬੀਇੰਗ ਬੀਇੰਗ ਏ ਪ੍ਰੋਫੈਸ਼ਨਲ ਜਿਹੜਾ ਮੈਦਾਨ ਦੇ ਵਿੱਚ ਧੁੰਮ ਪਾਉਣਗੇ?
ਨਹੀਂ, ਪਾ ਸਕਦੇ ਆ, ਕੋਈ ਵੱਡੀ ਗੱਲ ਨਹੀਂ ਬਾਈ, ਐਵਰੀਥਿੰਗ is possible. ਥੋੜਾ ਟਾਈਮ ਲੱਗੂਗਾ, ਸਭ ਕੁਝ ਹੋ ਸਕਦਾ।
ਬਿਲਕੁਲ, ਕਿਉਂਕਿ ਅਸਲ ਦੇ ਵਿੱਚ ਇਹੀ ਹੈਗਾ ਕਿ ਜਿਹੜੇ ਬੱਚੇ ਜਿਹੜੇ ਨੇ, ਅ, ਜਿਹੜੇ ਅਸੀਂ ਕਹਿੰਦੇ ਕਿ ਸ਼ਾਇਦ ਵਿਦੇਸ਼ੀ ਧਰਤੀ ਤੇ ਜਿਹੜੇ ਬੱਚੇ ਜਨਮ ਲੈਂਦੇ ਨੇ ਪੰਜਾਬੀਆਂ ਦੇ, ਉਹ ਆਪਣੇ ਕਲਚਰ ਤੋਂ ਪਾਸਾ ਮੋੜ ਜਾਣਗੇ, ਇਸ ਤਰ੍ਹਾਂ ਨਹੀਂ ਹੈਗਾ। ਵਿਦੇਸ਼ਾਂ ਦੀ ਧਰਤੀ ਦੇ ਉੱਤੇ ਵੀ ਜਿਹੜੇ ਸਾਡੇ ਬੱਚੇ ਨੇ, ਕੋਈ ਇੱਥੇ ਡਾਕਟਰੀ ਕਰ ਰਿਹਾ, ਕੋਈ ਇੰਜੀਨੀਅਰਿੰਗ ਕਰ ਰਿਹਾ, ਮੈਂ ਪਰਸਨਲੀ ਉਹਨਾਂ ਨੂੰ ਮਿਲਿਆ ਹੋਇਆ ਅਤੇ ਮੈਦਾਨ ਦੇ ਵਿੱਚ ਉਹ ਸ਼ਾਮ ਨੂੰ ਜਿਹੜੀ ਹੈ ਕਬੱਡੀ ਦੀ ਪ੍ਰੈਕਟਿਸ ਵੀ ਕਰਦੇ ਨੇ ਤੇ ਬੜੇ ਸੋਹਣੇ ਖਿਡਾਰੀ ਜਿਹੜੇ ਬਣ ਕੇ ਨਿਕਲ ਰਹੇ ਨੇ, ਆਪਣੀ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੀ ਬੋਲੀ ਨੂੰ ਅਪਣਾ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, ਧੰਨਵਾਦ ਵੀਰ ਜੀ ਤੁਹਾਡਾ ਸਾਰਿਆਂ ਦਾ। Thank you, thank you ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Um, September fourteenth, we're having a Kabaddi Mela here in New York. Uh, my father, he wasn't here to make it. He was at a meeting for the federations. Uh, you know, again, it's dedicated to my late Taya Makhan Sandhu, and I hope that all you guys, you know, can make it here and we'll have a good time here. Yeah.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੈਸੇਜ ਤਾਂ ਸੇਮ ਹੀ ਆ ਜਿੱਦਾਂ ਸਾਰਿਆਂ ਨੇ ਕਿਹਾ, ਬੜੀ ਦੇਰ ਤੋਂ ਤਿਆਰੀ ਚੱਲ ਰਹੀ ਆ ਸਤੰਬਰ ਚੌਦਾਂ ਨੂੰ ਤੇ ਗਰਾਊਂਡ ਇਸ ਵੀਕ ਕਨਫਰਮ ਹੋ ਗਈ ਆ। ਮਿਚਲ ਫੀਲਡ ਨਾਸੋ ਕਮਿਊਨਿਟੀ ਕਾਲਜ ਦੇ ਨਾਲ ਹੀ ਹੈ ਬਿਲਕੁਲ। ਇਹ ਵਿਸਾਖੀ ਦਾ ਮੇਲਾ ਵੀ ਹੋਇਆ, ਸੰਗਤਾਂ ਨੂੰ ਪਤਾ ਹੀ ਆ, ਤੇ ਐਤਕੀਂ ਰਸ਼ ਹੋਊਗਾ। ਲੌਂਗ ਆਈਲੈਂਡ ਦੀ, ਕੁਈਨਸ ਦੀ ਤੇ ਬਾਕੀ ਟਰਾਈ ਸਟੇਟ ਤੋਂ ਸੰਗਤ ਪਹੁੰਚੂਗੀ। ਨਿਊਯਾਰਕ ਦਾ ਭਾਰੀ ਇਕੱਠ ਹੋਊਗਾ ਲੌਂਗ ਆਈਲੈਂਡ ਦਾ ਕਰਕੇ, ਇੱਥੇ ਦੀ ਸੰਗਤ ਵੀ ਆਊਗੀ। ਤੇ ਬਾਕੀ ਇਹ ਭਾਜੀ ਹੁਣੀ ਤਾਂ ਮੈਟਰੋ ਵਾਲੇ, ਇਹਨਾਂ ਦੀ ਟੀਮ ਆ, ਹਰ ਹਫਤੇ ਟੂਰਨਾਮੈਂਟ ਕਰਾਉਂਦੇ ਆ, ਇਹਨਾਂ ਨੂੰ ਬਹੁਤ ਜ਼ਿਆਦਾ ਤਜਰਬਾ। ਤੇ ਇਹ ਇੱਕ ਮੈਂ ਕਹਿੰਦਾ ਕਿ one of the biggest match player A one ਜਿਹੜੇ ਵੀ ਮਤਲਬ ਦੁਨੀਆ ਤੇ ਆ, ਮੈਂ ਕਹਿੰਦਾ ਆਉਣੇ ਆ, ਕਿਉਂਕਿ ਕਬੱਡੀ ਇਹਨਾਂ ਦੇ ਹੱਥ 'ਚ ਆ, ਇਹ ਕਰਾਉਂਦੇ ਹੀ ਹਰ ਵੀਕ। ਤੇ ਸੰਗਤਾਂ ਨੂੰ ਬੇਨਤੀ ਹੈ ਸਾਰੇ ਪਹੁੰਚੋ ਤੇ ਜਿੰਨਾ ਵੀ ਭਾਜੀ ਹੁਣਾਂ ਦੀ ਮਿਹਨਤ ਕੀਤੀ ਇਹਨਾਂ ਦੇ ਪੱਲੇ ਪਾਓ, ਹੌਸਲਾ ਮਿਲੂ ਇਹਨਾਂ ਨੂੰ, ਦੁਬਾਰਾ ਫੇਰ ਵਧੀਆ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਟਰੋ ਕਲੱਬ ਵੱਲੋਂ ਜਿਹੜਾ ਚੌਦਾਂ ਸਤੰਬਰ ਨੂੰ ਟੂਰਨਾਮੈਂਟ ਕਬੱਡੀ ਦਾ, ਮੈਂ ਕਬੱਡੀ ਦਾ ਕੱਪ ਨਹੀਂ ਕਹੂੰਗਾ, ਮਹਾਕੁੰਭ ਕਹੂੰਗਾ, ਜਿਹੜਾ ਹੋਣ ਜਾ ਰਿਹਾ।
ਤੇ ਉਹਦਾ ਅੱਜ ਪੋਸਟਰ ਰਿਲੀਜ਼ ਤੇ ਅਸੀਂ ਇੱਥੇ ਬਾਹਰੇ ਪਹੁੰਚੇ ਆ ਤੇ ਬਹੁਤ ਵਧਾਈ ਦੇ ਪਾਤਰ ਨੇ ਜਿਹੜੇ ਮੈਟਰੋ ਕਲੱਬ ਵਾਲੇ, ਅੱਗੇ ਵੀ ਬਹੁਤ ਜ਼ਿਆਦਾ ਇਹ ਕਬੱਡੀ ਨੂੰ ਜਿਹੜਾ ਪ੍ਰਫੁੱਲਤ ਕਰਦੇ ਆ। ਸੋ ਜਿੰਨੇ ਵੀ ਅੱਜ ਵੀਰ ਆਏ ਆ ਜਾਂ ਜਿੰਨੇ ਵੀ ਵੀਵਰਸ ਦੇਖ ਰਹੇ ਆ, ਮੈਂ ਇਹੀ ਰਿਕੁਐਸਟ ਕਰੂੰਗਾ ਵੀ ਚੌਦਾਂ ਸਤੰਬਰ ਨੂੰ ਸੈਚਰਡੇ ਨੂੰ ਮਿਚਲ ਫੀਲਡ, ਜਿਹੜਾ ਬਿਲਕੁਲ ਪਹਿਲਾਂ ਵੀ ਦ- ਦੱਸਿਆ ਗਿਆ ਸਾਰਿਆਂ ਵੱਲੋਂ ਵੀ ਉਹ ਨਾਸੋ ਕਮਿਊਨਿਟੀ ਕਾਲਜ ਦੇ ਲਾਗੇ ਆ, ਡਾਇਰੈਕਸ਼ਨ ਵੀ ਸਾਰੀ ਦਿੱਤੀ ਜਾਊਗੀ। ਵੱਧ ਤੋਂ ਵੱਧ ਪਹੁੰਚੋ, ਬਹੁਤ ਪਾਰਕਿੰਗ ਆ, ਬਹੁਤ ਐਫਰਟ ਵਧੀਆ ਆ। ਬੈਸਟ ਰੇਡਰ ਨੂੰ ਟਰੈਕਟਰ ਦਿੱਤੇ ਜਾ ਰਹੇ ਪਹਿਲੀ ਵਾਰੀ, ਉਹ ਵੀ ਪ੍ਰੀਤ ਵੱਲੋਂ। ਬਹੁਤ ਮਾਣ ਵਾਲੀ ਗੱਲ ਆ ਸਾਨੂੰ ਵੀ ਅੱਜ ਅਸੀਂ ਕਬੱਡੀ ਨੂੰ ਕਿੱਥੇ ਲੈ ਕੇ ਵਿਦੇਸ਼ਾਂ ਦੇ ਵਿੱਚ ਆ ਗਏ ਆ। ਸੋ ਸਾਡਾ ਫਰੈਂਡਸ ਕਲੱਬ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਬਿਲਕੁਲ ਇਹਨਾਂ ਦੇ ਨਾਲ ਆ। ਜਿੱਦਾਂ ਦੀ ਵੀ ਸਾਡੀ ਸੇਵਾ ਲਾਉਣਗੇ, ਅਸੀਂ ਬਿਲਕੁਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਸ ਵੇਲੇ ਉਹ ਬਹੁਤ ਚੰਗੇ ਤਰੀਕੇ ਦੇ ਨਾਲ ਨਿਊਯਾਰਕ ਮੈਟਰੋ ਕਬੱਡੀ ਕਲੱਬ ਵੱਡਾ ਕਲੱਬ ਕਰਾ ਰਹੇ ਆ। ਸਾਰਿਆਂ ਨੂੰ ਸਾਰਿਆਂ ਨੂੰ welcome ਹੈਗਾ। ਬਹੁਤ ਚੰਗਾ ਅਰੇਂਜਮੈਂਟ ਹੋਊਗਾ ਪਾਰਕਿੰਗ ਦਾ, ਖਾਣ ਦਾ, ਫੂਡ ਦਾ। ਵੱਡੇ ਵੱਡੇ ਇਨਾਮ ਦਿੱਤੇ ਜਾਣਗੇ, ਟਰੈਕਟਰ ਦੇ ਰਹੇ ਆ, ਹੋਰ ਵੀ ਸਾਰਾ ਵੱਡੇ ਵੱਡੇ ਇਨਾਮ ਦਿੱਤੇ ਜਾਣਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਡੇ ਸਾਰੇ ਮੈਟਰੋ ਸਪੋਰਟਸ ਕਲੱਬ ਕਬੱਡੀ ਵਾਲੇ ਮੈਂਬਰਾਂ ਨੇ ਪਹਿਲਾਂ ਵੀ ਬੇਨਤੀਆਂ ਕੀਤੀਆਂ ਸਾਰਿਆਂ ਨੂੰ ਕਿ ਸਤੰਬਰ ਚੌਦਾਂ ਨੂੰ ਯੂਨੀਅਨ ਡੇ ਲੌਂਗ ਆਈਲੈਂਡ 'ਚ ਕਬੱਡੀ ਦਾ ਕੱਪ ਬਹੁਤ ਵੱਡੇ ਪੱਧਰ ਤੇ ਇੱਥੇ ਆਪਾਂ ਕਰਵਾਉਣ ਜਾ ਰਹੇ ਹਾਂ, ਤੇ ਸਾਰਿਆਂ ਨੂੰ, ਆਪਣੀ ਇੰਡੀਅਨ ਕਮਿਊਨਿਟੀ ਨੂੰ ਆਪਾਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ ਤੇ ਜੋ ਉਪਰਾਲਾ ਸਾਰਿਆਂ ਨੇ ਕੀਤਾ ਇੱਥੇ ਮੈਂਬਰਾਂ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰੋ ਤੇ ਤੁਸੀਂ ਆਪਣਾ ਮੈਚਾਂ ਦਾ ਇੰਜੋਏ ਕਰੋ।